ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਈਡੀ ਵੱਲੋਂ ਭੇਜੇ ਗਏ ਸਮਨਾਂ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਤੀਜੀ ਵਾਰ ਪੇਸ਼ੀ ਭੁਗਤਣ ਤੋਂ ਇਨਕਾਰ ਕਰ ਦਿੱਤਾ ਹੈ। ਅਰਵਿੰਦ ਕੇਜਰੀਵਾਲ ਦਾ ਸਾਫ਼ ਸੁਨੇਹਾ ਹੈ ਕਿ ਕੇਂਦਰ ਦੇ ਦਬਾਅ ਅੱਗੇ ਨਾ ਉਹ ਝੁਕਣਗੇ ਨਾ ਰੁਕਣਗੇ। ਅਰਵਿੰਦ ਕੇਜਰੀਵਾਲ ਉਹ ਆਗੂ ਹੈ ਜਿਨ੍ਹਾਂ ਦੀ ਇੰਡੀਆ ਗੱਠਜੋੜ ਵਿੱਚ ਅਹਿਮ ਭੂਮਿਕਾ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਉਹਨਾਂ ਦੇ ਇਸ ਮਾਮਲੇ 'ਚ ਨਾਲ ਪੂਰੀ ਤਰ੍ਹਾਂ ਸਹਿਯੋਗੀ ਹੈ। ਇਹ ਮੁੱਖ ਮੰਤਰੀਆਂ ਦੀ ਜੋੜੀ ਵੱਲੋਂ ਕੌਮੀ ਪੱਧਰ ਤੇ ਵੱਡੀ ਚੁਣੌਤੀ ਜਿਹੜੀ ਹੈਗੀ ਹੈ ਭਾਜਪਾ ਨੂੰ ਦਿੱਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਹੀ ਈਡੀ ਦੇ ਸਮਨਾਂ ਨੂੰ ਲੈਣ ਤੋਂ ਨਾ ਕੀਤੀ ਗਈ ਹੈ। ਹੁਣ ਸਵਾਲ ਇਹ ਹੈ ਕਿ ਕੀ ਈਡੀ ਇਸ ਮਾਮਲੇ ਤੇ ਅੱਗੇ ਕਾਰਵਾਈ ਕਰੇਗੀ? ਅਰਵਿੰਦ ਕੇਜਰੀਵਾਲ ਪਹਿਲਾਂ ਦੋ ਵਾਰੀ ਵੀ ਪੇਸ਼ੀ ਨਹੀਂ ਭੁਗਤਣਗੇ, ਤੀਜੀ ਵਾਰ ਵੀ ਉਹਨਾਂ ਨੇ ਪੇਸ਼ੀ ਭੁਗਤਣ ਤੋਂ ਇਨਕਾਰ ਕਰ ਦਿੱਤਾ ਹੈ। ਹੁਣ ਕੀ ਈਡੀ ਕਾਰਵਾਈ ਕਰੇਗੀ, ਕੋਈ ਕਾਨੂੰਨੀ ਰਸਤਾ ਅਖਤਿਆਰ ਕਰੇਗੀ ਜਾਂ ਪ੍ਰਸ਼ਾਸਕੀ ਰਾਹ ਅਪਣਾਇਆ ਜਾਏਗਾ? ਜੇ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਦੇਖਿਆ ਜਾਵੇ ਤਾਂ ਇਸ ਵੇਲੇ ਇੰਡੀਆ ਗੱਠਜੋੜ ਤੇ ਉਹਦੇ ਜਿਹੜੇ ਹਮਾਇਤੀ ਧਿਰਾਂ ਉਹ ਕੇਂਦਰ 'ਚ ਹਾਕਮ ਧਿਰ ਦੇ ਮੁਕਾਬਲੇ 'ਚ ਇੱਕ ਮਜ਼ਬੂਤ ਗੱਠਜੋੜ ਤੇ ਉੱਭਰਨ ਦੇ ਲਈ ਬਹੁਤ ਵੱਡੇ ਉਪਰਾਲਿਆਂ 'ਚ ਜੁਟੀਆਂ ਹੋਈਆਂ। ਪੰਜਾਬ ਦੇ ਮੁੱਖ ਮੰਤਰੀ bhagwant mann ਇਸ ਵੇਲੇ ਵਿਸ਼ਾਖਾਪਟਨਮ ਨੇ। ਉਸ ਤੋਂ ਬਾਅਦ ਇਹਨਾਂ ਦੋਹਾਂ ਦੀ ਜੋੜੀ ਅਰਵਿੰਦ ਕੇਜਰੀਵਾਲ ਤੇ bhagwant mann, ਇਹਨਾਂ ਵੱਲੋਂ ਗੁਜਰਾਤ 'ਚ ਚੋਣਾਂ ਦਾ ਦੌਰਾ ਕੀਤਾ ਜਾਏਗਾ। ਇਸ ਦੇ ਨਾਲ ਹੀ ਇੱਕ ਸੁਨੇਹਾ ਵੀ ਦਿੱਤਾ ਜਾਏਗਾ ਕਿ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਭਾਜਪਾ ਦਾ ਡਟ ਕੇ ਟਾਕਰਾ ਕੀਤਾ ਜਾਏਗਾ। ਬਿਲਕੁਲ ਸਹੀ। ਇਸੇ ਤਰੀਕੇ ਨਾਲ ਇਸ ਗੱਠਜੋੜ ਦੀ ਅਗਲੀ ਕੜੀ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਦਿਨ ਬਾਅਦ ਵਿੱਚ ਦਿੱਲੀ 'ਚ ਕਾਂਗਰਸ ਜਿਹੜੀ ਹੈ ਉਹਦੇ ਵੱਲੋਂ ਵੀ ਆਪਣੇ ਪਾਰਟੀ ਦੇ ਸੀਨੀਅਰ ਆਗੂਆਂ ਦੀ ਮੀਟਿੰਗ ਬੁਲਾਈ ਗਈ ਹੈ। ਦਿੱਲੀ ਦੇ ਵਿੱਚ ਹੀ ਪੰਜਾਬ ਦੇ ਮੁੱਖ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ। ਉਸ ਮੀਟਿੰਗ ਦੇ ਜਿੱਥੇ ਕਾਂਗਰਸ ਦੇ ਕੌਮੀ ਪ੍ਰਧਾਨ ਖੜਗੇ ਹੋਣਗੇ, ਉੱਥੇ ਉਸ ਦੇ ਨਾਲ ਰਾਹੁਲ ਗਾਂਧੀ ਹੋਣਗੇ, ਇੱਦਾਂ ਹੀ ਜਿਹੜਾ ਹੈਗਾ ਪਾਰਟੀ ਦੇ ਸੀਨੀਅਰ ਆਗੂ ਹੋਣਗੇ ਤੇ ਮੰਥਨ ਇੱਕੋ ਹੋਵੇਗਾ ਕਿ ਕੀ ਪੰਜਾਬ ਦੇ ਅੰਦਰ ਆਪ ਦੇ ਨਾਲ ਗੱਠਜੋੜ ਕੀਤਾ ਜਾ ਸਕਦਾ ਹੈ ਜਾਂ ਗੱਠਜੋੜ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਸੋ ਬਦਲੀਆਂ ਹੋਈਆਂ ਪਰਿਸਥਿਤੀਆਂ ਦੇ ਅੰਦਰ ਜਿੱਥੇ ਪਾਰਟੀਆਂ ਆਪਣੇ ਆਪਣੇ ਪਰ ਜੋਖ ਰਹੀਆਂ, ਪਰ ਤੋਲ ਰਹੀਆਂ, ਉੱਥੇ ਨਾਲ ਹੀ ਵਿਰੋਧੀ ਧਿਰ ਦੇ ਤੌਰ ਤੇ ਹਾਕਮ ਧਿਰ ਨੂੰ ਚੁਣੌਤੀ ਵੀ ਸੁੱਟ ਰਹੀਆਂ ਕਿ ਹੁਣ ਈਡੀ ਦੇ ਸਮਨਾਂ ਨੂੰ ਲੈ ਕੇ, ਸੀਬੀਆਈ ਦੇ ਸਮਨਾਂ ਨੂੰ ਲੈ ਕੇ ਵਿਰੋਧੀ ਧਿਰ ਨੂੰ ਡਰਾਇਆ ਜਾਂ ਧਮਕਾਇਆ ਨਹੀਂ ਜਾ ਸਕਦਾ। ਇਸੇ ਸਥਿਤੀ ਦੇ ਚੱਲਦਿਆਂ ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ, ਇਸ ਮੌਕੇ ਤੇ ਪੰਜਾਬ ਦੇ ਅੰਦਰ ਪੰਜਾਬ ਦੀਆਂ ਦੋ ਹੋਰ ਮੁੱਖ ਧਿਰਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵੱਖਰੇ ਵੱਖਰੇ ਤੌਰ ਤੇ ਆਪਣੇ ਪਾਰਟੀ ਹੈੱਡਕੁਆਟਰਾਂ 'ਚ ਮੀਟਿੰਗਾਂ ਕਰ ਰਹੀਆਂ। ਮੁੱਦਾ ਇੱਕੋ ਹੀ ਹੈ ਕਿ ਪਾਰਲੀਮੈਂਟ ਚੋਣਾਂ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾਵੇ। ਭਾਜਪਾ ਦੇ ਸਾਹਮਣੇ ਅੱਜ ਵੀ ਵੱਡਾ ਸਵਾਲ ਹੈ ਕਿ ਅਕਾਲੀ ਦਲ ਨਾਲ ਪੰਜਾਬ 'ਚ ਮਿਲ ਕੇ ਚੋਣਾਂ ਲੜੀਆਂ ਜਾਣ। ਇਸੇ ਤਰ੍ਹਾਂ ਅਕਾਲੀ ਦਲ ਅੱਗੇ ਵੀ ਵੱਡਾ ਸਵਾਲ ਹੈ ਕਿ ਕੀ ਭਾਰਤੀ ਜਨਤਾ ਪਾਰਟੀ ਨਾਲ ਹੱਥ ਮਿਲਾਉਣ ਦਾ ਫਾਇਦਾ ਹੈ ਜਾਂ ਭਾਜਪਾ ਤੋਂ ਅਲੱਗ ਹੋ ਕੇ ਚੋਣਾਂ ਲੜੀਆਂ ਜਾਣ। ਇਹਨਾਂ ਖੇਮਿਆਂ 'ਚ ਜਿਨ੍ਹਾਂ ਮੁੱਦਿਆਂ ਤੇ ਚਰਚਾ ਹੋ ਰਹੀ ਹੈ ਉਹਨਾਂ ਦੇ ਚਲਦਿਆਂ ਦੋਨਾਂ ਹੀ ਧਿਰਾਂ ਵੱਲੋਂ ਇੱਕ ਪਾਸੇ ਇਹ ਵੀ ਸੋਚ ਜਾਂ ਇਹ ਵੀ ਵਿਚਾਰਾਂ ਹੋ ਰਹੀਆਂ ਕਿ ਗੱਠਜੋੜ ਕਰਕੇ ਆਪ ਅਤੇ ਕਾਂਗਰਸ ਦਾ ਵਧੇਰੇ ਟਾਕਰਾ ਕੀਤਾ ਜਾ ਸਕਦਾ ਹੈ ਜਾਂ ਵੱਖਰੇ ਤੌਰ ਤੇ ਟਾਕਰਾ ਕੀਤਾ ਜਾ ਸਕਦਾ ਹੈ। ਬੇਸ਼ੱਕ ਦੋਨਾਂ ਹੀ ਧਿਰਾਂ ਵੱਲੋਂ ਅੱਜ ਦੀਆਂ ਜਿਹੜੀਆਂ ਮੀਟਿੰਗਾਂ, ਅਕਾਲੀ ਦਲ ਦੀ ਕੋਰ ਕਮੇਟੀ ਦੀ ਗੱਲ ਕਰ ਲਈਏ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗਾਂ ਦੀ ਗੱਲ ਕਰ ਲਈਏ, ਉਹਨਾਂ 'ਚ ਕੋਈ ਅੰਤਮ ਨਿਰਣਾ ਦਾ ਫੈਸਲਾ ਲਿਆ ਨਹੀਂ ਗਿਆ ਤੇ ਲਿਆ ਜਾਣਾ ਸੁਭਾਵਿਕ ਵੀ ਨਹੀਂ ਹੈ ਇਸ ਸਟੇਜ ਦੇ ਉੱਤੇ। ਪਰ ਇਹ ਜ਼ਰੂਰ ਹੈ ਕਿ ਸੁਨੀਲ ਜਾਖੜ ਨੇ ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਜ਼ਰੂਰ ਕਿਹਾ ਕਿ ਜੇ ਗੱਠਜੋੜ ਦਾ ਮਾਮਲਾ ਹੈ ਤਾਂ ਇਸ ਦਾ ਫੈਸਲਾ ਕੌਮੀ ਪੱਧਰ ਤੇ ਦਿੱਲੀ ਦੀ ਮੀਟਿੰਗ 'ਚ ਲਿਆ ਜਾਵੇਗਾ। ਇਸੇ ਤਰੀਕੇ ਨਾਲ ਅਕਾਲੀ ਦਲ ਨੇ ਵੀ ਆਪਣੇ ਆਗੂਆਂ ਦੀ ਰਾਏ ਲਈ ਹੈ ਕਿ ਕੀ ਗੱਠਜੋੜ ਦੇ ਚੱਲਦਿਆਂ ਭਾਜਪਾ ਨਾਲ ਜੇ ਸਹਿਯੋਗ ਕਰਦੇ ਹਾਂ ਤਾਂ ਅਕਾਲੀ ਦਲ ਨੂੰ ਕਿੰਨੀਆਂ ਵੋਟਾਂ ਮਿਲ ਸਕਦੀਆਂ, ਅਕਾਲੀ ਦਲ ਕਿੰਨੀਆਂ ਸੀਟਾਂ ਲਿਜਾ ਸਕਦੇ ਹੈ ਤੇ ਭਾਜਪਾ ਦੇ ਨਾਲ ਗੱਠਜੋੜ ਦਾ ਕੀ ਫਾਇਦਾ ਰਹੇਗਾ, ਕੀ ਨੁਕਸਾਨ ਰਹੇਗਾ। ਇਸ ਦੇ ਇਲਾਵਾ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਆਗੂ ਹੈ, ਉਹਨਾਂ ਆਗੂਆਂ ਦੀ ਵਾਪਸੀ ਦਾ ਕੀ ਢੰਗ ਤਰੀਕਾ ਹੋ ਸਕਦਾ ਹੈ, ਇਹਦੇ ਬਾਰੇ ਵੀ ਮੀਟਿੰਗ ਦੇ ਵਿਚਾਰ ਕੀਤੀ ਗਈ। ਤਤਕਾਲੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਜਿਸ ਤਰੀਕੇ ਨਾਲ ਪਿਛਲੇ ਦੌਰ ਦੇ ਵਿੱਚ ਉਹਨਾਂ ਦੀ ਹੱਤਿਆ ਕੀਤੀ, ਇੱਕ ਤਰੀਕੇ ਨਾਲ ਵੱਡਾ ਜਿਹੜਾ ਗੈਰ ਮਨੁੱਖੀ ਕਾਰਾ, ਉਹ ਬੇਸ਼ੱਕ ਕਾਂਗਰਸ ਸਰਕਾਰ ਦੇ ਸਮੇਂ 'ਚ ਹੋਇਆ, ਪਰ ਉਸ ਤੋਂ ਬਾਅਦ ਅਕਾਲੀ ਦਲ ਦੀਆਂ ਸਰਕਾਰਾਂ ਵੀ ਆਈਆਂ। ਸੋ ਅਕਾਲੀ ਦਲ ਵੀ ਇਸ ਮਾਮਲੇ 'ਚ ਕਟਹਿਰੇ 'ਚ ਕਿਰਦਾਰ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਕ ਅੱਜ ਅਕਾਲੀ ਦਲ ਦੀ ਮੀਟਿੰਗ ਜਿਹੜੀ ਕੋਰ ਕਮੇਟੀ ਦੀ ਹੋਈ ਹੈ, ਉਹਦੇ 'ਚ ਇਸ ਮੁੱਦੇ ਤੇ ਵੀ ਚਰਚਾ ਹੋਈ ਹੈ ਕਿ ਜਦੋਂ ਅਕਾਲੀ ਦਲ ਬਾਅਦ ਸੱਤਾ ਤੇ ਆਇਆ ਕਿ ਉਹਨਾਂ ਵੱਲੋਂ ਜਿਹੜੀ ਜਾਂਚ ਕਰਵਾਈ ਗਈ, ਜਾਂਚ ਕਮੇਟੀ ਬਣਾਈ ਗਈ, ਉਸ ਕਮੇਟੀ ਦੀ ਰਿਪੋਰਟ ਕੀ ਹੈ, ਅਕਾਲੀ ਦਲ ਨੂੰ ਕੀ ਰੁਖ ਅਖਤਿਆਰ ਕਰਨਾ ਚਾਹੀਦਾ ਹੈ ਔਰ ਮੀਡੀਆ ਦੇ ਰਾਹੀਂ ਲੋਕਾਂ 'ਚ ਇਸ ਮੁੱਦੇ ਤੇ ਕੀ ਆਪਣਾ ਵਿਊ ਪੁਆਇੰਟ ਦੇਣਾ ਚਾਹੀਦਾ ਹੈ।